ਨਮਸਕਾਰ ਸਾਰਿਆਂ ਨੂੰ ਜੀ, ਮੈਂ ਤੁਹਾਡਾ ਆਪਣਾ Shankar Chauhan ਯੂਟਿਊਬਰ। ਤੁਸੀਂ ਦੇਖ ਰਹੇ ਹੋ ਅੱਜ ਚਿਲਡਰਨ ਪਾਰਕ ਬਾਰਾਦਰੀ ਦਾ ਇਹ ਚਿਲਡਰਨ ਪਾਰਕ ਹੈ। ਜਨਹਿਤ ਸਮਿਤੀ ਵੱਲੋਂ ਇੱਥੇ ਬਹੁਤ ਪੈਮਾਨੇ ਤੇ ਤੁਸੀਂ ਦੇਖ ਰਹੇ ਹੋ ਫਲਾਵਰ ਇੱਥੇ ਲਗਾਏ ਗਏ ਸੀ ਬੂਟੇ। ਹੌਲੀ ਹੌਲੀ ਇਹ ਬੂਟੇ ਆਪਣਾ ਰੂਪ ਲੈਂਦੇ ਜਾ ਰਹੇ ਨੇ ਜੀ। ਇਹ ਗੱਡੀ ਦਾ, ਰੇਲ ਗੱਡੀ ਦਾ ਮਾਡਲ ਹੈਗਾ ਜੀ। ਆਉਣ ਵਾਲੀ ਚੌਦਾਂ ਦਸੰਬਰ ਨੂੰ ਜਨਹਿਤ ਸਮਿਤੀ ਵੱਲੋਂ ਇੱਥੇ ਬਹੁਤ ਹੀ ਵਧੀਆ ਇੱਥੇ ਪ੍ਰੋਗਰਾਮ ਕੀਤਾ ਜਾਏਗਾ, ਫੈਸਟੀਵਲ ਫਲਾਵਰ ਸ਼ੋਅ ਜੀ। ਇਹ ਜਿਹੜੇ ਬੂਟੇ ਛੋਟੇ ਛੋਟੇ ਲਗਾਏ ਸੀ ਇਹਨਾਂ ਨੇ ਜਨਹਿਤ ਸਮਿਤੀ ਵੱਲੋਂ ਸਾਡੇ ਵਿਨੋਦ ਕੁਮਾਰ ਸ਼ਰਮਾ ਜੀ ਦੀ ਅਗਵਾਈ ਵਿੱਚ, ਅੱਜ ਉਹ ਫੁੱਲ ਕਿਵੇਂ ਖਿੜਦੇ ਜਾ ਰਹੇ ਹੈ ਤੇ ਥੋੜੇ ਹੀ ਦਿਨਾਂ ਵਿੱਚ ਤੁਸੀਂ ਦੇਖੋਗੇ ਚੌਦਾਂ ਦਸੰਬਰ ਨੂੰ ਇੱਥੇ ਚਿਲਡਰਨ ਪਾਰਕ ਵਿੱਚ ਇਹ ਫੁੱਲ ਖਿੜ ਕੇ ਹੋਰ ਜ਼ਿਆਦਾ ਖੂਬਸੂਰਤ ਹੋ ਜਾਣਗੇ। ਇਹ ਕੁਦਰਤ ਨੂੰ ਆਪਾਂ ਬਹੁਤ ਨੇੜਿਓਂ ਦੇਖਾਂਗੇ ਜੀ। ਅਲੱਗ-ਅਲੱਗ ਤਰੀਕੇ ਦੇ ਇੱਥੇ ਫਲਾਵਰ ਲਗਾਏ ਗਏ, ਤੁਸੀਂ ਦੇਖ ਰਹੇ ਹੋ ਸਾਰੇ ਫਲਾਵਰ। ਇਹ ਜਨਹਿਤ ਸਮਿਤੀ ਵੱਲੋਂ ਇਹਦੀ ਰੱਖ ਰਖਾਵ, ਮਾਲੀ ਵੀ ਇੱਥੇ ਰੱਖੇ ਗਏ ਨੇ ਜੀ। ਤੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਹਰ ਸਾਲ ਇੱਥੇ ਫਲਾਵਰ ਸ਼ੋਅ ਹੁੰਦਾ ਜੀ। ਤੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖ ਰਹੇ ਹੋ ਅਜੇ ਛੋਟੇ-ਛੋਟੇ ਬੂਟੇ, ਆਉਣ ਵਾਲੇ ਸਮੇਂ ਵਿੱਚ ਇੱਥੇ ਬਹੁਤ ਹਰਿਆਵਲ, ਅਕਸਰ ਇੱਥੇ ਬਹੁਤ ਹਰਿਆਵਲ ਰਹਿੰਦੀ ਹੈ, ਕਿਉਂਕਿ ਲਗਾਤਾਰ ਇੱਥੇ ਜਨਹਿਤ ਸਮਿਤੀ ਵੱਲੋਂ ਲਗਾਤਾਰ ਇਹਦਾ ਰੱਖ ਰਖਾਵ, ਪੌਦਿਆਂ ਨੂੰ ਖਾਦ ਪਾਣੀ ਦੇਣਾ। ਮੈਂ ਆਪ ਸਾਰਿਆਂ ਨੂੰ ਕਹਾਂਗਾ ਕਿ ਬਾਰਾਦਰੀ ਦਾ ਇਹ ਚਿਲਡਰਨ ਪਾਰਕ ਤੁਸੀਂ ਵੀ ਦੇਖਣ ਆਇਆ ਕਰੋ ਆਪਣੇ ਪਰਿਵਾਰ ਦੇ ਨਾਲ ਜੀ, ਆਪਣੇ ਪਰਿਵਾਰਾਂ ਦੇ ਨਾਲ ਇੱਥੇ ਆਇਆ ਕਰੋ। ਇਹ ਤੁਸੀਂ ਦੇਖ ਰਹੇ ਹੋ ਫਲਾਵਰ, ਅਲੱਗ-ਅਲੱਗ ਕਿਸਮ ਦੇ ਅਲੱਗ-ਅਲੱਗ ਰੂਪ ਰੰਗਾਂ ਦੇ ਫਲਾਵਰ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਬਹੁਤ ਹੀ ਸ਼ਾਂਤਮਈ ਮਾਹੌਲ ਹੈ ਤੇ ਜਨਹਿਤ ਸਮਿਤੀ ਵੱਲੋਂ ਵੱਡੇ ਪੱਧਰ ਤੇ ਤੁਸੀਂ ਦੇਖ ਰਹੇ ਹੋ ਪੂਰੇ ਚਿਲਡਰਨ ਪਾਰਕ ਨੂੰ। ਹੋਰ ਵੀ ਪਾਰਕ ਨੇ ਜਿਹੜੇ ਜਨਹਿਤ ਸਮਿਤੀ ਵੱਲੋਂ ਉਹਦੀ ਰੱਖ ਸਾਂਭ ਸੰਭਾਲ ਕੀਤੀ ਜਾਂਦੀ ਹੈ। ਤੇ ਤੁਸੀਂ ਬਹੁਤ ਜਿੱਥੇ ਤੱਕ ਤੁਹਾਡੀ ਨਜ਼ਰ ਜਾਏਗੀ ਚਿਲਡਰਨ ਪਾਰਕ ਤੇ, ਤੇ ਫਲਾਵਰ ਅਲੱਗ-ਅਲੱਗ ਤਰੀਕੇ ਦੇ ਫਲਾਵਰ ਇੱਥੇ ਰੂਪ ਰੰਗ ਦੇ ਫਲਾਵਰ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਸਾਡੇ ਨਾਲ ਜੁੜੇ ਨੇ ਜਨਹਿਤ ਸਮਿਤੀ ਦੇ ਜਨਰਲ ਸਕੱਤਰ ਵਿਨੋਦ ਕੁਮਾਰ ਸ਼ਰਮਾ ਜੀ। ਵਿਨੋਦ ਕੁਮਾਰ ਸ਼ਰਮਾ ਜੀ, ਤੁਹਾਡਾ ਮੇਰੀ YouTube channel ਤੇ ਬਹੁਤ ਬਹੁਤ ਸਵਾਗਤ ਹੈ ਜੀ। ਇਹ ਜਿਹੜੇ ਫਲਾਵਰ ਮੈਂ ਦੇਖ ਰਿਹਾ, ਬੜੀ ਖੁਸ਼ੀ ਹੁੰਦੀ ਹੈ, ਜਿਹੜੇ ਵੀ ਇਹ ਪਰਿਵਾਰਾਂ ਨਾਲ ਇੱਥੇ ਆਉਂਦੇ ਉਹਨਾਂ ਨੂੰ ਵੀ ਬੜੀ ਖੁਸ਼ੀ ਹੋਵੇਗੀ। ਇਹ ਜਿਹੜਾ ਫਲਾਵਰ ਸ਼ੋਅ ਜਿਹੜਾ ਚੌਦਾਂ ਦਸੰਬਰ ਨੂੰ ਤੁਸੀਂ ਕਹਿ ਰਹੇ ਸੀ, ਉਹਦੇ ਬਾਰੇ ਕੁਝ ਦੱਸੋ। ਇਹ ਚਿਲਡਰਨ ਦੀ ਜਿਹੜੇ ਚਿਲਡਰਨ ਪਾਰਕ ਦੇ ਰੱਖ ਰਖਾਅ ਬਾਰੇ ਵੀ ਦੱਸੋ ਕੁਝ।
ਮੈਂ ਸਰ Vinod Sharma, ਮੇਰੇ ਨਾਲ ਐਸ ਪੀ ਪ੍ਰਾਸ਼ਰ ਜੀ, ਜਾਨੀ ਸਮਿਤੀ ਦਾ ਮੈਂ ਸੈਕਟਰੀ। ਸਾਡਾ ਜਿਹੜਾ ਇਹ ਚਿਲਡਰਨ ਪਾਰਕ ਹੈ, ਸਕੇਟਿੰਗ ਹਾਲ ਦੇ ਆਪੋਜ਼ਿਟ ਹੈ, ਪੀਪੀਏ ਦਫ਼ਤਰ ਦੇ ਸਾਹਮਣੇ ਹੈ। ਅਸੀਂ ਇਸ ਪਾਰਕ ਨੂੰ ਮੇਨਟੇਨ ਕਰਦੇ ਹਾਂ। ਤਕਰੀਬਨ ਸਾਡੇ ਕੋਲ ਅੱਠ ਪਾਰਕ ਹੋਰ ਹੈ, ਜਾਨੀ ਸਮਿਤੀ ਨੂੰ ਮੇਨਟੇਨ ਕਰਦੇ ਹਾਂ। ਤੇ ਅਸੀਂ ਇੱਥੇ ਪੰਜ ਹਜ਼ਾਰ ਤੋਂ ਉੱਪਰ ਫਲਾਵਰ ਲਗਾ ਰੱਖੇ ਹੈ ਗੁਲਦੋਦੀ ਦੇ, ਜੋ ਕਿ ਚੌਦਾਂ ਦਸੰਬਰ ਨੂੰ ਇੱਥੇ ਫਲਾਵਰ ਸ਼ੋਅ ਰੱਖਿਆ ਅਸੀਂ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਆ ਕੇ ਇਸ ਫਲਾਵਰ ਸ਼ੋਅ ਦਾ, ਤੇ ਡਿਫਰੈਂਟ ਸਾਡੇ ਕੋਲ ਸੌ ਤੋਂ ਉੱਪਰ ਕਲਰ ਹੈਗੇ ਫੁੱਲਾਂ ਦੇ। ਤੇ ਚੌਦਾਂ ਦਸੰਬਰ ਨੂੰ ਤੁਸੀਂ ਦੇਖ ਰਹੇ ਨੇ ਵੀ ਇਹ ਫੁੱਲ ਕਿੰਨੇ ਵਧੀਆ ਆਏ ਹੋਏ ਆ, ਉਹ ਚੌਦਾਂ ਦਸੰਬਰ ਨੂੰ ਆ ਜਾਣਗੇ। ਪਟਿਆਲੇ ਵਾਸੀਆਂ ਨੂੰ ਰਿਕੁਐਸਟ ਕਰੂੰਗਾ ਇਸ ਪਾਰਕ 'ਚ ਆ ਕੇ ਇੱਕ ਵਾਰੀ ਵਿਜ਼ਿਟ ਕਰਕੇ ਜਾਓ, ਬੱਚਿਆਂ ਨੂੰ ਲੈ ਕੇ ਆਓ, ਤੁਹਾਨੂੰ ਅੱਛਾ ਲੱਗੇਗਾ। ਅਸੀਂ ਇਸ ਪਾਰਕ 'ਚ ਹੋਰ ਵੀ ਮੇਨਟੇਨ ਕਰਦੇ ਹਾਂ, ਬਹੁਤ ਬਈ ਇੱਥੇ ਬੱਚਿਆਂ ਦਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਹੋਰ ਬਿਊਟੀਫੁਲ ਇਹਨੂੰ ਬਿਊਟੀਫਾਈ ਕਰ ਰਹੇ ਹਾਂ ਤੇ ਅਸੀਂ ਉਸ ਦਿਨ ਚੌਦਾਂ ਤਰੀਕ ਨੂੰ ਇੱਕ ਐਂਬੂਲੈਂਸ ਦੀ ਫਲੈਗ ਆਫ ਸੈਰੇਮਨੀ ਵੀ ਕਰਾਉਣੀ ਹੈ ਚਾਰ ਵਜੇ। ਸਾਡੇ ਵਿਜੇ ਚੋਪੜਾ ਜੀ, ਪੰਜਾਬ ਕੇਸਰੀ ਦੇ ਹੈੱਡ, ਉਹ ਆ ਰਹੇ ਆ ਤੇ ਨਾਲ ਹੀ ਅਸੀਂ ਬੱਚਿਆਂ ਨੂੰ ਯੂਨੀਫਾਰਮ, ਵਿੰਟਰ ਯੂਨੀਫਾਰਮ ਵੀ ਦਾਂਗੇ। ਕੁਛ ਅਸੀਂ ਪੰਦਰਾਂ ਬੱਚਿਆਂ ਨੂੰ ਸਿਲਾਈ ਮਸ਼ੀਨਾਂ ਦਾਂਗੇ ਜਿਹਨਾਂ ਨੇ ਸਾਡੇ ਸਿਲਾਈ ਸਿੱਖੀ ਹੈ। ਤੇ ਚੌਦਾਂ ਤਰੀਕ ਨੂੰ ਜ਼ਰੂਰ ਤੁਸੀਂ, ਅਸੀਂ ਸਵੇਰੇ ਗਿਆਰਾਂ ਸਾਢੇ ਗਿਆਰਾਂ ਕਲਚਰ ਪ੍ਰੋਗਰਾਮ ਰੱਖਿਆ, ਨਾਲ ਹੀ ਅਸੀਂ ਫਲਾਵਰ ਸ਼ੋਅ ਰੱਖਿਆ ਤੇ ਚਾਰ ਵਜੇ ਅਸੀਂ ਫਲੈਗ ਆਫ ਸੈਰੇਮਨੀ ਆਫ ਇੱਕ ਨਵੀਂ ਐਂਬੂਲੈਂਸ ਲੈ ਰਹੇ ਹਾਂ, ਉਸ ਕਰਕੇ ਰੱਖੀ ਆ। ਜਿਹਨੇ ਸਾਡੇ ਮੈਂਬਰ ਹੈ, ਜਿਹਨੇ ਸਾਡੇ ਡੋਨਰ ਹੈ, ਉਹਨਾਂ ਨੂੰ ਰਿਕੁਐਸਟ ਕਰਦਾ ਸਾਡੇ ਨਾਲ ਜੁੜੋ। ਸਾਡਾ ਤੁਸੀਂ ਜਿੰਨੀ ਵੀ ਹੈਲਪ ਕਰੋਗੇ, ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਚਾਹੇ ਪਲਾਂਟੇਸ਼ਨ ਦਾ, ਚਾਹੇ ਸਾਡਾ ਇਹਦਾ ਹੋਸਪਿਟਲ ਦਾ, ਚਾਹੇ ਐਜੂਕੇਸ਼ਨ ਦਾ, ਅਸੀਂ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਵੱਧ ਤੋਂ ਵੱਧ ਜਿੰਨੇ ਸਾਡੇ ਕੋਲ ਫੰਡ ਆਉਣਗੇ, ਉਹਨੂੰ ਅਸੀਂ ਅੱਛੀ ਤਰ੍ਹਾਂ ਯੂਜ਼ ਕਰਾਂਗੇ।
ਇਹ ਸ਼ਰਮਾ ਜੀ, ਕੁਝ ਫਲਾਵਰਾਂ ਦੇ ਨਾਮ ਵੀ ਦੱਸੋ ਜੀ।
ਇਹ ਮੇਨ ਗੁਲਦੋਦੀ ਦੇ ਫਲਾਵਰ ਹੈ ਜੀ ਸਾਰੇ ਜਿਹੜੇ ਹੈਗੇ, ਪੰਜ ਹਜ਼ਾਰ ਗਮਲੇ ਲੱਗੇ ਹੋਏ ਆ, ਨਾਲ ਨਾਲ ਪੁਟੀਨੀਆ ਲੱਗਿਆ ਵਾ, ਨਾਲ ਹੀ ਸਾਡਾ ਅਸੀਂ ਡੇਲੀਆ ਵੀ ਲਾਇਆ ਤੇ ਗੈਂਦੇ ਦੇ ਦੇਖਿਆ, ਦੇਖਣ ਨੂੰ ਬਹੁਤ ਵਧੀਆ ਫੁੱਲ ਹੈ।
ਇਹ ਕਲਰ ਦੇਖੋ, ਡਿਫਰੈਂਟ ਡਿਫਰੈਂਸ ਕਲਰ ਨੇ ਜੀ।
ਸਾਡੇ ਜਿਹੜੇ ਗੁਲਦੋਦੀ ਦੇ ਸੌ ਡੇਢ ਸੌ ਤੋਂ ਉੱਪਰ ਵੱਧ ਵੈਰਾਈਟੀਆਂ ਹੈਗੀਆਂ ਜੋ ਡਿਫਰੈਂਟ ਕਲਰ ਹੈ। ਸਾਡੀ ਇੱਛਾ ਵੀ ਇੱਥੇ ਅਸੀਂ ਇਹਨਾਂ ਨੂੰ ਡੇਢ ਸੌ ਤੋਂ ਤਿੰਨ ਸੌ ਕਲਰ ਕਰਾਂਗੇ ਅਗਲੇ ਸਾਲ, ਸਾਨੂੰ ਹੋਰ ਜਿੰਨਾ ਸਾਨੂੰ ਹੋਏ। ਤੇ ਅਸੀਂ ਇੱਥੇ ਪੰਜ ਛੇ ਹਜ਼ਾਰ ਸਾਡਾ ਪੌਟ ਲੱਗਾ ਵਾ, ਜਿਹੜਾ ਅਸੀਂ ਚੌਦਾਂ ਦਸੰਬਰ ਨੂੰ ਪੂਰਾ ਖਿਲ ਜਾਏਗਾ।
ਸ਼ਰਮਾ ਜੀ, ਇਹ ਜਿਹੜਾ ਰੇਲ ਗੱਡੀ ਦਾ ਮਾਡਲ ਹੈ, ਉਹਦੇ ਵਿੱਚ ਵੀ ਅਲੱਗ-ਅਲੱਗ ਤਰੀਕੇ ਦੇ ਫਲਾਵਰ ਨੇ, ਉਹ ਕੀ ਸੰਕੇਤ ਦਿੰਦਾ ਜੀ?
ਹਾਂਜੀ, ਅਸੀਂ ਇਹ ਬੱਚਿਆਂ ਵਾਸਤੇ ਵੀ ਇਸ ਪਾਰਕ ਨੂੰ ਬਿਊਟੀਫਾਈ ਕਰਨ ਵਾਸਤੇ ਸਾਡੇ ਇੱਕ ਪ੍ਰੋਫੈਸਰ ਹੈ ਨਗਿੰਦਰ ਜੀ, ਉਹਨਾਂ ਨੇ ਇਹਨਾਂ ਨਾਲ ਆਈਡੀਆ ਬਣਾਇਆ, ਅਸੀਂ ਉਹ ਵੀ ਬਣਾਇਆ। ਸਾਡਾ ਉੱਥੇ ਇੱਕ ਵੇਸਟੇਜ ਸੀ ਖੂਹ, ਉਹਨੂੰ ਬਿਊਟੀਫਾਈ ਕੀਤਾ, ਇਹਨੂੰ ਹੋਰ ਬਿਊਟੀਫਾਈ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋਣੇ ਬੜਾ ਵਧੀਆ ਇਹ ਬਣਾਇਆ ਉਹਨਾਂ ਨੇ, ਨਗਿੰਦਰ ਜੀ ਨੇ। ਇਸ ਪਾਰਕ ਨੂੰ ਅਸੀਂ ਹੋਰ ਬਿਊਟੀਫਾਈ ਕਰ ਰਹੇ ਹਾਂ ਵੀ ਤਾਂ ਕਿ ਪਾਰਕ ਬਹੁਤ ਅੱਛਾ ਹੋ ਸਕੇ, ਲੋਕ ਇਸ ਆ ਕੇ ਲਾਈਕ ਕਰ ਸਕਣ, ਬੱਚਿਆਂ ਨੂੰ ਲੈ ਕੇ।
ਸੋ ਬਹੁਤ ਹੀ ਚੰਗਾ ਸੁਨੇਹਾ ਦਿੱਤਾ ਸ਼ਰਮਾ ਜੀ ਨੇ, ਵਿਨੋਦ ਕੁਮਾਰ ਸ਼ਰਮਾ ਜੀ ਨੇ। ਮੈਂ ਆਪ ਸਾਰਿਆਂ ਨੂੰ ਕਹਾਂਗਾ ਕਿ ਜਦੋਂ ਵੀ ਤੁਸੀਂ ਪਟਿਆਲੇ ਬਾਰਾਂਦਰੀ ਗਾਰਡਨ ਆਓ, ਇਹ ਚਿਲਡਰਨ ਪਾਰਕ ਹੈਗਾ ਜੀ, ਬਹੁਤ ਸੋਹਣਾ ਪਾਰਕ ਹੈਗਾ ਤੇ ਤੁਸੀਂ ਦੇਖ ਰਹੇ ਹੋ ਇੱਥੇ ਥੋੜ੍ਹੇ ਹੀ ਸਮੇਂ ਬਾਅਦ ਫਲਾਵਰਾਂ ਦੀ ਇੱਥੇ ਪ੍ਰਦਰਸ਼ਨੀ ਲੱਗਣ ਵਾਲੀ ਹੈਗੀ ਤੇ ਫਲਾਵਰ ਸ਼ੋਅ ਹੋਣ ਵਾਲਾ ਹੈਗਾ। ਤੇ ਅੱਜ ਇੱਥੇ ਅਸੀਂ ਇਹ ਬੂਟੇ ਲਗਾਉਣ ਦੀ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਵਿਨੋਦ ਕੁਮਾਰ ਸ਼ਰਮਾ ਜੀ ਨਾਲ ਮੈਂ Shankar Chauhan, ਯੂਟਿਊਬਰ, Patiala ਪੰਜਾਬ ਤੋਂ। ਇਸ ਵੀਡੀਓ ਨੂੰ ਦੇਖਣ ਵਾਲੇ ਮੈਂ ਸਾਰਿਆਂ ਨੂੰ ਕਹਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਇਹ ਸਾਡੇ ਪਟਿਆਲੇ ਦਾ ਬਹੁਤ ਹੀ ਖੂਬਸੂਰਤ ਪਾਰਕ ਹੈਗਾ। ਇਹ ਤੁਸੀਂ ਵੀ ਜਦੋਂ ਇੱਥੇ ਆਓਗੇ ਪਰਿਵਾਰ ਨਾਲ, ਤੁਹਾਡਾ ਵੀ ਮਨ ਖੁਸ਼ ਹੋਏਗਾ। ਸਾਰੇ ਪਟਿਆਲਵੀਆਂ ਨੂੰ ਨਮਸਕਾਰ। ਇਹ ਦੇਖ ਰਹੇ ਦੇਸ਼ ਵਿਦੇਸ਼ 'ਚ ਬੈਠੇ ਮੇਰੇ ਸਾਰੇ ਯਾਰ ਮਿੱਤਰਾਂ ਨੂੰ ਬਹੁਤ ਬਹੁਤ ਧੰਨਵਾਦ। ਤੁਹਾਡਾ ਆਸ਼ੀਰਵਾਦ, ਪਿਆਰ ਇੰਨਾ ਕੁ ਮਿਲਦਾ ਹੈ ਜੀ, ਅੱਜ ਦੇਸ਼ ਵਿਦੇਸ਼ ਰਾਹੀਂ Shankar Chauhan YouTube ਰਾਹੀਂ ਇਹ ਚੈਨਲ ਦੇਖਿਆ ਜਾਂਦਾ ਹੈ। ਤੇ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰੋ ਜੀ। ਇਹ ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਮੈਂ Shankar Chauhan ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਇਹ ਫਿਰ ਮਿਲਾਂਗੇ ਜੀ, ਨਮਸਕਾਰ, ਜੈ ਸ਼੍ਰੀ ਰਾਮ।